ਗਰਮੀ ਅਜੇ ਸ਼ੁਰੂ ਵੀ ਨਹੀਂ ਹੋਈ ਤੇ ਇਸ ਤੋਂ ਪਹਿਲਾਂ ਹੀ ਪਾਣੀ ਦੀ ਕਮੀ ਕਾਰਨ ਹਾਹਾਕਾਰ ਮਚਣੀ ਸ਼ੁਰੂ ਵੀ ਹੋ ਗਈ ਹੈ। ਹਰ ਵਾਰ ਗਰਮੀ ਦੇ ਵਿੱਚ ਨਹਿਰੀ ਵਿਭਾਗ ਦੇ ਵੱਲੋਂ ਨਹਿਰ ਬੰਦ ਕਰ ਦਿੱਤੀ ਜਾਂਦੀ ਹੈ, ਜਿਸ ਕਾਰਨ ਲੋਕਾਂ ਨੂੰ ਪੀਣ ਵਾਲੇ ਪਾਣੀ ਲਈ ਵੀ ਇੱਕ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਵਾਰ ਬਠਿੰਡਾ ਵਾਸੀਆਂ ਨੂੰ ਇਸ ਵੱਡੀ ਸਮੱਸਿਆ ਦੇ ਨਾਲ ਹੁਣ ਹੁਣ ਤੋਂ ਹੀ ਜੂਝਣਾ ਪੈ ਰਿਹਾ ਹੈ, ਕਿਉਂਕਿ ਨਹਿਰੀ ਵਿਭਾਗ ਦੇ ਵੱਲੋਂ ਇਸ ਵਾਰ ਅਪ੍ਰੈਲ ਮਹੀਨੇ ਤੋਂ ਹੀ ਨਹਿਰਾਂ ਬੰਦ ਕਰ ਦਿੱਤੀਆਂ ਗਈਆਂ ਨੇ।
ਅਸੀਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀਗੇ ਤੇ ਮੇਅਰ ਸਾਹਿਬ ਨੂੰ ਮਿਲਣ ਆਏ ਸੀਗੇ।
ਫਿਰ ਕੀ ਕਹਿੰਦੇ? ਫਿਰ ਕੀ ਕਹਿੰਦੇ?
ਕਮਿਸ਼ਨਰ ਸਾਹਿਬ ਤਾਂ ਮਿਲੇ ਨਹੀਂ, ਡਿਪਟੀ ਮੇਅਰ ਕੋਲੇ ਗਏ, ਉਹ ਕਹਿਣਗੇ ਵੀ ਸਾਡੇ ਕੋਲ ਕੈਂਟਰ ਹੈ ਨਹੀਂਗੇ, ਜਿਹੜੇ ਕੈਂਟਰ ਚੱਲਦੇ ਸੀਗੇ ਉਹ ਕਿਰਾਏ ਤੇ ਚੱਲਦੇ, ਸਾਨੂੰ ਘਾਟਾ ਬਹੁਤ ਪੈ ਰਿਹਾ ਸੀਗਾ। ਹੁਣ ਅਸੀਂ ਕੈਂਟਰ ਬਣਾਵਾਂਗੇ ਫਿਰ ਪਾਣੀ ਭੇਜਾਂਗੇ, ਨਹੀਂ ਤਾਂ ਪਾਣੀ ਦੀ ਕੋਈ ਵਿਵਸਥਾ ਹੈ ਨਹੀਂ ਗੀ ਤੁਹਾਡੇ ਕੋਲੇ। ਤੇ ਅਸੀਂ ਕਿਹਾ ਵੀ ਕਿਵੇਂ ਜਿਵੇਂ ਕਰਕੇ ਸਾਨੂੰ ਮਤਲਬ ਪਾਣੀ ਭੇਜੀ ਜਾਓ, ਤੁਸੀਂ ਕੈਂਟਰ ਆਪਦੇ ਬਣਵਾ ਲਓ। ਇਹ ਕਹਿਣਗੇ ਪੰਜ ਚਾਰ ਦਿਨਾਂ ਨੂੰ ਕੈਂਟਰ ਬਣ ਜਾਣਗੇ, ਪਾਣੀ ਤੁਹਾਡੇ ਕੋਲ ਆਉਂਦਾ ਰਹੂਗਾ। ਸਾਡੇ ਕੋਲ ਡੇਢ ਮਹੀਨਾ ਹੋ ਗਿਆ, ਪਾਣੀ ਨਹੀਂ ਆਇਆ।
ਅਸਲ ਸੱਚਾਈ ਉਦੋਂ ਦੇਖਣ ਨੂੰ ਮਿਲੀ ਜਦੋਂ ਘਰਾਂ ਦੇ ਵਿੱਚ ਪਾਣੀ ਦੀ ਸਪਲਾਈ ਨਾ ਆਉਣ ਕਾਰਨ ਹਰਦੇਵ ਨਗਰ ਦੇ ਖੇਤਾਂ ਦੇ ਵਿੱਚ ਲੋਕ ਆਪਣੀ ਇਸ ਸਮੱਸਿਆ ਨੂੰ ਲੈ ਕੇ ਬਠਿੰਡਾ ਨਗਰ ਨਿਗਮ ਦੇ ਦਫ਼ਤਰ ਪਹੁੰਚੇ। ਇਸ ਮੌਕੇ ਇਹਨਾਂ ਪੀੜਤ ਲੋਕਾਂ ਦੇ ਵੱਲੋਂ ਨਗਰ ਨਿਗਮ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਪਿਛਲੇ ਡੇਢ ਮਹੀਨੇ ਤੋਂ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਆ ਰਹੀ, ਜਿਸ ਕਾਰਨ ਉਹਨਾਂ ਨੂੰ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ।
ਮੇਰਾ ਨਾਮ ਬਰਖਾ ਹੈ।
ਕਿਹੜਾ ਮਹੱਲਾ ਹੈ?
ਹਰਦੇਵ ਨਗਰ ਨਵੀਂ ਝੁੱਗੀ।
ਕੀ ਮਾਮਲਾ ਅੱਜ ਤੁਸੀਂ ਇੱਥੇ ਪ੍ਰਦਰਸ਼ਨ ਕੀਤਾ?
ਅਸੀਂ ਪਾਣੀ ਵਾਸਤੇ ਆਏ ਹਾਂ, ਪਾਣੀ ਨਹੀਂ ਆ ਰਿਹਾ, ਸਾਨੂੰ ਡੇਢ ਮਹੀਨਾ ਹੋ ਗਿਆ, ਸਾਨੂੰ ਪਾਣੀ ਨਹੀਂ ਦੇ ਰਹੇ। ਇੱਕ ਵਾਰੀ ਪਾਣੀ ਆਇਆ ਸੀ, ਉਹ ਪਾਣੀ ਵੀ ਤੇ ਸਾਡੇ ਫੋਟੋਆਂ ਖਿੱਚ ਕੇ ਇੱਥੇ ਲਿਆ ਕੇ ਇਹਨਾਂ ਨੂੰ ਦਿਖਾਤਾ, ਮੁੜ ਕੇ ਪਾਣੀ ਨਹੀਂ ਆ ਰਿਹਾ। ਬਸ ਸਾਨੂੰ ਪਾਣੀ ਚਾਹੀਦਾ ਹੈਗਾ, ਬਸ ਸਾਡੇ ਜਵਾਕ ਛੋਟੇ ਛੋਟੇ ਪਾਣੀ ਬਗੈਰ ਮਰੀ ਜਾ ਰਹੇ ਹੈਗੇ, ਹੁਣ ਉੱਤੇ ਗਰਮੀ ਆਈ ਜਾਂਦੀ ਹੈਗੀ।
ਉਧਰ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਅਜੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਹੀ ਗੱਲ ਕਹਿ ਰਹੇ ਹਨ ਤੇ ਕੋਈ ਵੀ ਹੱਥ ਪੱਲਾ ਨਹੀਂ ਫੜਾ ਰਹੇ।
ਇਹ ਪਿਛਲੀ ਮੀਟਿੰਗ 'ਚ ਜਦੋਂ ਮ- ਮਸਲਾ ਆਇਆ ਸੀ ਪਾਣੀ ਦਾ, ਬਠਿੰਡੇ ਸ਼ਹਿਰ 'ਚ ਪਾਣੀ ਸਪਲਾਈ ਦਾ, ਉਸ ਵੇਲੇ ਐਫ ਐਲ ਸੀ ਸੀ ਦੇ ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਇਹ ਗੱਲ ਕਹੀ ਸੀ ਅਫਸਰ ਸਾਹਿਬਾਨਾਂ ਨੂੰ ਵੀ ਬਠਿੰਡੇ 'ਚ ਸੌ ਫੀਸਦੀ ਵਾਟਰ ਸਪਲਾਈ ਪੈ ਚੁੱਕੀ ਹੈ, ਤੁਸੀਂ ਜਿੱਥੇ ਲੋਕਾਂ ਨੂੰ ਪਾਣੀ ਦੇਣਾ ਹੈ, ਚਾਹੇ ਉਹ ਖੇਤਾਂ ਬਸਤੀ ਦੇ ਲੋਕ ਹੈ, ਚਾਹੇ ਸ਼ਹਿਰ 'ਚ ਹੋਰ ਕਿਸੇ ਪਾਸੇ ਦੇ ਲੋਕ ਹੈ, ਉਹਦੇ ਵਾਸਤੇ ਦੋ ਚਾਰ ਟੈਂਕਰ ਆਪਦੇ ਬਣਾ ਲਓ ਤਾਂ ਕਿ ਆਪਾਂ ਉਹਨਾਂ ਨੂੰ ਪਾਣੀ ਸਮੇਂ-ਸਮੇਂ ਸਿਰ ਜਦੋਂ ਲੋੜ ਹੋਵੇ ਉਦੋਂ ਮੁਹੱਈਆ ਕਰਾ ਸਕੀਏ। ਪਰ ਅਧਿਕਾਰੀਆਂ ਨੇ ਉਹ ਗੱਲ ਗਈ ਆਈ ਕਰਤੀ। ਇਸ ਮੀਟਿੰਗ 'ਚ ਫੇਰ ਲਿਆਏ ਉਹ ਉਹੀ ਇਸ਼ੂ, ਸਤਾਈ ਅਠਾਈ ਲੱਖ ਰੁਪਏ ਦਾ ਐਸਟੀਮੇਟ ਬਣਾ ਕੇ ਲਿਆਏ ਤੇ ਮੈਂਬਰ ਸਾਹਿਬਾਂ ਨੇ ਫਿਰ ਇਤਰਾਜ਼ ਕੀਤਾ ਵੀ ਭਾਈ ਜਦੋਂ ਸ਼ਹਿਰ 'ਚ ਸਪਲਾਈ ਇੰਨੀ ਆਪਣੀ ਪਾਣੀ ਹੈਗੀ ਹੈ ਤੇ ਫਿਰ ਤੁਸੀਂ ਆਹ ਟੈਂਕਰਾਂ ਰਾਹੀਂ ਕਿਉਂ ਸਪਲਾਈ ਕਰਦੇ ਹੋ? ਆਪਣੇ ਟੈਂਕਰ ਬਣਾਓ, ਨਗਰ ਨਿਗਮ ਬਣਾਵੇ ਆਪਦੇ ਟੈਂਕਰ, ਉਹ ਸਪਲਾਈ ਕਰਨ ਜਦੋਂ ਲੋ- ਕਿਸੇ ਨੂੰ ਲੋੜ ਹੈ। ਮੈਂ ਕਹਿੰਦਾ ਅੱਜ ਇਹਨਾਂ ਨੂੰ ਲੋੜ ਹੈ, ਕਿਸੇ ਹੋਰ ਨੂੰ ਵੀ ਲੋੜ ਹੈ ਤਾਂ ਉੱਥੇ ਵੀ ਭੇਜਿਆ ਜਾ ਸਕੇ ਟੈਂਕਰ।
ਹੁਣ ਕਦੋਂ ਤੱਕ ਇਹਨਾਂ ਕੋਲੇ ਪਾਣੀ ਪਹੁੰਚਾ ਦੂੰਗਾ ਜੀ? ਗਰਮੀ ਦਾ ਜਿਹੜਾ ਹੈਗਾ ਮੌਸਮ ਆ ਰਿਹਾ ਹੈਗਾ, ਉਹ ਝੁੱਗੀਆਂ ਝੋਪੜੀਆਂ ਦੇ ਲੋਕ ਆ ਪਾਣੀ ਤੋਂ ਬੜੇ ਦੁਖੀ।
ਮੈਂ ਐਕਸੀਅਨ ਸਾਹਿਬ ਨੂੰ ਬੁਲਾਣਾ, ਐਕਸੀਅਨ ਸਾਹਿਬ ਨਾਲ ਬੁਲਾ ਕੇ ਮੀਟਿੰਗ ਕਰਕੇ ਜੋ ਵੀ ਇਹਨਾਂ ਦਾ ਹੱਲ ਨਿਕਲਦਾ ਹੈ, ਜਲਦੀ ਤੋਂ ਜਲਦੀ ਕਰਾਂਗੇ ਇਹਨਾਂ ਦਾ ਹੱਲ।
ਤਾਂ ਤੁਸੀਂ ਸਮਝ ਸਕਦੇ ਹੋ ਕਿ ਆਉਣ ਵਾਲੀਆਂ ਗਰਮੀਆਂ ਦੇ ਵਿੱਚ ਬਠਿੰਡਾ ਵਾਸੀਆਂ ਨੂੰ ਕਿੰਨੀ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਪੀਣ ਵਾਲੇ ਪਾਣੀ ਦੇ ਸਬੰਧ ਵਿੱਚ ਨਗਰ ਨਿਗਮ ਕਿੰਨੀ ਕੁ ਗੰਭੀਰ ਹੈ, ਕਿੰਨੀਆਂ ਕੁ ਪੁਖਤਾ ਤਿਆਰੀਆਂ ਕੀਤੀਆਂ ਨੇ, ਇਹਨਾਂ ਹਾਲਾਤਾਂ ਰਾਹੀਂ ਸਮਝਿਆ ਜਾ ਸਕਦਾ ਹੈ। ਅੱਜ ਇਹ ਹਾਲਾਤ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕਿੱਲਤ ਆ ਸਕਦੀ ਹੈ। ਉਮੀਦ ਹੈ ਕਿ ਨਗਰ ਨਿਗਮ ਇਸ ਤੇ ਗੌਰ ਕਰੇਗਾ ਤੇ ਇਸ ਦਾ ਪੂਰਾ ਹੱਲ ਕੀਤਾ ਜਾਵੇਗਾ। ਬਠਿੰਡਾ ਤੋਂ ਕਪਿਲ ਸ਼ਰਮਾ ਦੇ ਨਾਲ ਜਸਪ੍ਰੀਤ ਜਸ, ਫਾਸਟ ਨਿਊਜ਼।